ਮੇਰਾ ਨੋਸਟਲਰ ਸੇ ਇਹੋ ਭਾਰਤੀ ਕਿਸਾਨ ਜਿਹਨੇ ਇੱਕ ਤਾਂ ਸਿੱਧੂ ਪਤ ਦਿਲਾਂ ਪ੍ਰਧਾਨ ਅੱਜ ਰੀਲ ਟੈਕੋ ਪਰਿਵਾਰ ਕੀ ਹਾਮਲਾ ਅੱਜ ਸਾਡੀ ਸੰਜੁਕਤ ਕਿਸਾਨ ਮੋਰਚੇ ਕੈ ਰਾਜਨੀਤਿਕ ਵੱਲੋਂ আর কেএম ਵੱਲੋਂ ਇੱਕ ਦੋਨਾਂ ਫੋਰਮਾਂ ਵੱਲੋਂ ਜੋ ਸ਼ੰਭੂ ਬਾਰਡਰ ਤੇ ਅਰਕ ਨੌਰੀ ਬਾਰਡਰ ਤੇ ਲਗਾਤਾਰ 13 ਪਰ ਵਿੱਚੋਂ ਜੋ ਮੋਰਚੇ ਚੱਲ ਰਹੇ ਨੇ ਐਮਐਸਪੀ ਨਹੀਂ ਲੈ ਕੇ ਰਹਿੰਦੀਆਂ ਮੰਗਾਂ ਨੂੰ ਲੈ ਕੇ ਤਾਂ ਉਸ ਦੇ ਬਾਅਦ ਇੱਕ 2021 ਤਿੰਨ ਅਕਤੂਬਰ ਨੂੰ ਇਕਸਰ ਬੀਜੇਪੀ ਦੇ ਮੰਤਰੀ ਵੱਲੋਂ ਅਜੇ ਮਿਸ਼ਰਾ ਟੈਣੀ ਦੇ ਬੇਟੇ ਵੱਲੋਂ ਸ਼ਾਂਤਮਈ ਪ੍ਰਦਰਸ਼ਨ ਕਰਦੇ ਹੋਏ ਕਿਸਾਨਾਂ ਉੱਤੇ ਗੱਡੀ ਚੜਾ ਕੇ ਕਤਲ ਕਰ ਦਿੱਤਾ ਗਿਆ ਉਸ ਦੇ ਰੋਸ ਵਜੋਂ ਉਸ ਨੂੰ ਰੋਸ ਵਜੋਂ ਅਤੇ ਉਸ ਨੂੰ ਇਨਸਾਫ ਦਿਵਾਉਣ ਵਾਸਤੇ ਅੱਜ ਇਹ ਜਿਹੜਾ 2 ਘੰਟੇ ਦਾ ਹੇਲ ਟ੍ਰੈਕ ਬੰਦ ਕਰਨ ਵਾਲੇ ਇਨਾਂ ਸੁਖਣੀਆਂ ਨੇ ਇਹ ਇਸ ਨੂੰ ਪਾਲਤੀ ਕਿ ਉਹਨਾਂ ਤੇ ਹਲੇ ਤੱਕ ਕਿੰਨੀ ਵੀ ਕਿੰਨੀ ਜੀ ਕਾਰਵਾਈ ਦੇਖੋ ਜੀ ਕਾਰਵਾਈ ਜੋ ਕੀਤੀ ਆ ਓਏ ਤੁਸੀਂ ਹਸਾਵਾਂ ਨਾਲੋਂ ਵੀ ਇੱਕ ਬੰਦਾ ਚਾਰ ਚਾਰ ਵਿਅਕਤੀਆਂ ਦਾ ਕਤਲ ਹੋ ਗਏ ਪਰ ਉਹਨੂੰ ਜ਼ਮਾਨਤ ਤੇ ਰਹਾ ਕਰ ਦਿੱਤਾ ਜਾਵੇ ਤੇ ਅੱਜ ਤੁਸੀਂ ਦੇਖ ਲਓ ਕੋਈ ਬੰਦਾ ਚਾਰ ਕਤਲ ਕਰਕੇ ਜੇਲ੍ਹ ਤੋਂ ਬਾਹਰ ਕਿਵੇਂ ਆ ਸਕਦਾ ਨਾ ਤਾਂ ਬੀਜੇਪੀ ਸਰਕਾਰ ਨੇ ਉਸ ਮੰਤਰੀ ਦੇ ਉੱਤੇ ਕਾਰਵਾਈ ਕੀਤੀ ਨਾ ਉਹਨੂੰ ਪੱਤੋਂ ਉਸ ਟਾਈਮ ਹਟਾਇਆ ਗਿਆ ਨਾ ਹੀ ਉਹਦੇ ਤੇ ਕੋਈ ਕਾਰਵਾਈ ਕਾਰਵਾਈ ਕੀਤੀ ਗਈ ਇਹ ਨੂੰ ਆਪਾਂ ਆਪੇ ਜਾਣ ਲੈਨੇ ਆ ਵੀ ਇਹ ਆਮ ਲੋਕਾਂ ਵਾਸਤੇ ਕਾਨੂੰਨ ਆ ਜਿਹੜਾ ਸਖ਼ਤ ਹੋਰ ਆ ਤੇ ਇਹਨਾਂ ਮੰਤਰੀਆਂ ਸੰਤਰੀਆਂ ਵਾਸਤੇ ਲਚਕੀਲਾ ਕੀ ਲੱਗਦਾ ਕਿ ਸਰਕਾਰ ਦਾ ਹੱਥ ਹੈ ਦੇਖੋ ਇਹ ਸਾਰਾ ਹੀ ਪਤਾ ਹੀ ਹੁਣ ਸਾਰਿਆਂ ਨੂੰ ਪਤਾ ਇਹ ਸਰਕਾਰ ਦਾ ਹੀ ਹੱਥ ਆ ਸਰਕਾਰ ਦੀ ਛੇ ਦੇ ਉੱਤੇ ਹੀ ਗੱਡੀ ਚੜਾਈ ਗਈ ਆ ਤਖਾਨਾ ਦਾ ੱੱਕੇ ਨਾਲ ਇਸ਼ਾਰੇ ਨਾਲ ਕਤਲ ਕੀਤਾ ਗਿਆ ਤਾਂ ਸਰਕਾਰ ਦੇ ਹੱਥ ਤੋਂ ਬਿਨਾਂ ਤਾਂ ਇਹ ਹੋ ਨਹੀਂ ਸਕਦੀ ਜੇ ਅਦਾਲਤਾਂ ਦੀ ਗੱਲ ਕਰੀਏ ਕਾਨੂੰਨ ਦੀ ਗੱਲ ਕਰੀਏ ਕਾਨੂੰਨ ਆ ਜਿਹੜਾ ਕੋਈ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਕੋਈ ਜਿਉਂਦਾ ਜਾਗਦਾ ਕੋਈ ਮਤਲਬ ਜੀਵ ਜੰਤੂ ਆਹੋ ਵੀ ਆਪਣੇ ਆਪ ਕੰਮ ਕਰੂ ਉਹ ਉਹਨਾਂ ਦੇ ਰਖਵਾਲਿਆਂ through ਇਹ ਕੰਮ ਕਰਦਾ ਜਿਹ ਜਿਸ ਜਿੱਧਰ ਨੂੰ ਮੋੜਨਾ ਚਾਹਣ ਨੂੰ ਮੋੜ ਸਕਦੇ ਜੀ ਕਿ ਆਹਦੇ ਰੋਲ ਟ੍ਰੈਕ ਟ੍ਰੈਕ ਰੋਕ ਰਹੇ ਹੋ ਜਾਂ ਸਾਈਡ ਤੇ ਰੱਖ ਰਹੇ ਨਹੀਂ ਨਹੀਂ ਟ੍ਰੈਕ ਰੋਕਾਂਗੇ ਜੀ ਹਜੇ ਸਾਡਾ ਟਾਈਮ ਹੋ ਚੱਲਿਆ ਤਕਰੀਬਨ ਅਸੀਂ ਬੈਠਣ ਦੀ ਤਿਆਰੀ ਚਾਹ ਹੁਣ ਇਹਨੇ ਤਣ ਇਹ 2 ਘੰਟੇ ਦੀ ਕਾਲ ਆ ਜੀ ਇਹ ਤੇ 2 ਘੰਟੇ ਬੀਕੇ ਜੀ ਸਿੱਧੂਪੁਰ ਵੱਲੋਂ ਅੱਜ ਇੱਥੇ ਲਲਕਲਾਂ ਦੇ ਸਟੇਸ਼ਨ ਦੇ ਉੱਤੇ ਅਸੀਂ ਰੇਲਵੇ ਟ੍ਰੈਕ ਰੋਕਣਾ ਕੋ ਅਗਲਾ ਸੈਕਟਿਓ ਹੋ ਜਾਣਾ ਹੈ ਅਦਰਵਾਈਜ਼ ਨਹੀਂ ਕੋਈ ਹੁੰਦੀ ਤਾਂ ਉਹ ਸੂਬਾ ਵੱਡੀ ਕਮੇਟੀ ਜਾਂ ਉਹਨਾਂ ਦਾ ਮੀਟਿੰਗ ਕਰਕੇ ਅਗਲਾ ਸਟੈਪ ਦੀ ਰਣਨੀਤੀ ਤੈਅ ਕਰਕੇ ਲੀਕਿਆ ਜਾਵੇਗਾ ਜੀ ਬੇਵਾ ਹਰਜੀਤ ਸਿੰਘ ਲੋਕੋ ਜੀ ਕਾਈ ਕਾਈ ਪ੍ਰਧਾਨ ਬੀਕੇ ਜੀ ਸਿੱਧੂ ਪਰ ਅੱਜ ਰੇਲ ਰੋਕ ਟੈਕ 24 ਦਾ ਮਾਮਲਾ ਇਹਦਾ ਮਾਮਲਾ ਹੈ ਜੀ ਜੋ ਸਾਡੇ ਕਿਸਾਨ ਸਾਥੀ ਸੀਗੇ ਜੀ ਕਿ ਲਖੀਮਪੁਰ ਖੀ ਦੇ ਵਿੱਚ ਉਹਨਾਂ ਦੇ ਅਜੇ ਮੇਸਰ ਟੈਲੀ ਨੇ ਗੱਡੀ ਜਾ ਕੇ ਨਸ਼ੀਰ ਕਰ ਦਿੱਤਾ ਸੀਗਾ ਜੀ ਅਸੀਂ ਉਹਨਾਂ ਦੇ ਹੱਕ ਦੇ ਵਿੱਚ ਅੱਜ ਰੇਲ ਦਾ ਟਰੈਕ ਜਾਮ ਕੀਤਾ ਹੋਇਆ ਤੇ ਇਹ ਸਾਡਾ ਪ੍ਰੋਗਰਾਮ ਹੈਗਾ 12:30 ਤੱਕ ਸਾਡਾ ਪ੍ਰੋਗਰਾਮ ਹੈ ਅੱਜ ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਅਸਲੀ ਮਿੱਥਲ ਟਾਨੀ ਬਾਹਰ ਕਰਦਾ ਜੀ ਉਹਨੂੰ ਦੁਬਾਰਾ ਫੜ ਕੇ ਜੇਰੋ ਵਿੱਚ ਬੰਦ ਕੀਤਾ ਜਾਵੇ ਜੇ ਸਾਡੇ ਇਹ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਇਸ ਗੱਲ 'ਤੇ ਤੇਜ਼ ਕੀਤਾ ਜਾਊਗਾ ਕਾਫੀ ਲੰਮਾ ਸਮਾਂ ਹੋ ਗਿਆ ਕਿ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਿਆ ਨਾ ਦੇਖੋ ਜੀ ਜੇ ਇਹ ਸਰਕਾਰ ਆ ਚਾਚਾ ਚੋਰ ਪੁਦੀਜਾ ਡਾਕੂ ਤੇ ਪੂਰਾ ਦਸ ਨੰਬਰਿਆ ਬਾਪੂ ਦੀ ਸਰਕਾਰ ਆ ਇਹ ਜਿਹੜੇ ਹੱਕਾ ਸੱਚਾਂ ਲਈ ਲੜਨ ਵਾਲੇ ਲੋਕ ਨੇ ਉਹਨਾਂ ਨੂੰ ਦਬਾਉਂਦੀ ਆ ਆਪਣੇ ਚਿਹਤਿਆਂ ਦੇ ਹੱਕਾਂ ਦੇ ਵਿੱਚ ਬੋਲਦੀ ਆ ਸਾਂਹੀ ਕਰਕੇ ਜਿਹੜਾ ਮਿਸਟਰ ਟੈਨੀਆਂ ਬਾਹਰ ਫਿਰਦਾ ਜੀ ਅਗਰ ਨਹੀਂ ਕੋਈ ਕਾਰਵਾਈ ਹੋਈ ਤਾਂ ਅਗਲੇ ਦੇਖੋ ਜੀ ਜੋ ਜਥੇਬੰਦੀਆਂ ਆਪਣੇ ਸਾਨੂੰ ਪ੍ਰੋਗਰਾਮ ਦੇਣਗੀਆਂ ਅਸੀਂ ਵੱਧ ਵੱਧ ਚੜ ਕੇ ਹਿੱਸਾ ਲਵਾਂਗੇ 대신 아직도 착각을 안 했죠.